ਪਿਛਲੇ ਕਈ ਸਾਲਾਂ ਤੋਂ ਬਾਬਾ ਜੀ ਦੀ ਕਿਰਪਾ ਹੋਈ ਆ ਕਿ ਅਸੀਂ ਇਹ ਕੈਂਪ ਲਾਉਣ 'ਚ ਕਾਮਯਾਬ ਹੋਏ। ਕੈਂਪ ਲਾਉਣ 'ਚ ਕਾਮਯਾਬ ਕੀ ਹੋਏ? ਬਾਬਾ ਜੀ ਦਾ ਆਸ਼ੀਰਵਾਦ ਹੈ ਤਾਂ ਇਹ ਕਾਮਯਾਬੀ ਹੈ। ਅਸੀਂ ਜਦੋਂ ਕੋਈ ਦਵਾਈ ਬਣਾਉਂਦੇ ਹਾਂ ਤਾਂ ਅਸੀਂ ਉਹਦੇ ਵਿੱਚੋਂ ਮਤਲਬ ਕੁਇੰਟਲ ਦਵਾਈ ਬਣਾਈ ਤਾਂ 10 ਕਿਲੋ ਕੱਢ ਕੇ ਇੱਕ ਪਾਸੇ ਰੱਖਤੀ, ਕੁਇੰਟਲ ਲਿਕੁਇਡ ਬਣਾਇਆ, ਉਹ 'ਚੋਂ ਪੀਣ ਵਾਲੀ ਕੱਢ ਕੇ ਇੱਕ ਪਾਸੇ। ਉਹ ਫਿਰ ਅਸੀਂ ਜਿੰਨੇ ਵੀ ਸਾਡੇ ਕੈਂਪ ਲੱਗਦੇ ਆ, ਉਹਦੇ 'ਚ ਅਸੀਂ ਉਹ ਦਸਵੰਧ ਦੀ ਕੱਢੀ ਹੋਈ ਜਿਹੜੀ ਦਵਾਈ ਆ, ਲੋਕਾਂ 'ਚ ਵਿਤਰਨ ਕਰਦੇ ਆ। ਜਿਹੜਾ ਪੰਚਮ ਹਲਦੀ ਆ, ਇਹ ਤੁਹਾਨੂੰ ਗੂਗਲ ਤੇ ਵੀ ਮਿਲੂਗਾ, ਜਿਵੇਂ www.vaidwan.com ਤੇ ਜਾਓ ਜਾਂ ਸਿੱਧਾ ਹੀ ਗੂਗਲ ਤੇ ਜਾ ਕੇ ਲਿਖ ਕੇ ਦੇਖੋ। ਤੁਸੀਂ ਕਿਤੇ ਵੀ ਵਰਲਡ ਦੇ ਵਿੱਚ ਬੈਠੇ ਹੋ, ਤੁਸੀਂ ਜਦੋਂ ਇਹਨੂੰ ਸਰਚ ਕਰੋਗੇ, ਡੱਬੀ ਤੁਹਾਡੇ ਅੱਗੇ ਆਏਗੀ। ਉਹਦਾ ਇੱਕ ਰੀਜ਼ਨ ਹੈ ਕਿ ਇਹ ਕਰੋੜਾਂ ਲੋਕਾਂ ਨੇ ਇਹਨੂੰ ਅਜਮਾਇਆ ਹੋਇਆ, ਤਾਂ ਇਹ ਗੂਗਲ ਦੀ ਹਿੱਟ ਲਿਸਟ ਤੇ ਆਈ ਹੋਈ ਆ। ਅੱਛਾ, ਸਾਡਾ ਸਰੀਰ ਆ, ਜਿਹੜੀ ਚੀਜ਼ ਤੇ ਲੱਗ ਗਿਆ ਤੇ ਲੱਗ ਗਿਆ। ਇਹਦੇ 'ਚ ਬੜੀ ਈਗੋ ਹੈ। ਜੇ ਇਹਨੂੰ ਤੁਸੀਂ ਕੈਲਸ਼ੀਅਮ ਖਾਣ ਲਾਤਾ, ਇਹਨੇ ਅੰਦਰੋਂ ਬਣਾਉਣਾ ਬੰਦ ਕਰ ਦੇਣਾ। ਆਇਰਨ ਬਾਹਰੋਂ ਲੈਣ ਲੱਗ ਗਏ ਤੁਸੀਂ, ਇਹਨੇ ਅੰਦਰੋਂ ਬੰਦ ਕਰ ਦੇਣਾ। ਇਸ ਕਰਕੇ ਆਯੁਰਵੈਦਿਕ ਸਿਸਟਮ ਦੇ ਵਿੱਚ ਅਗਰ ਤੁਸੀਂ ਪਾਲਕ ਖਾ ਲਓ, ਪਾਲਕ ਦਾ ਸਾਗ ਖਾ ਲਓ, ਆਇਰਨ ਬਣ ਜਾਂਦਾ। ਸ਼ੂਗਰ ਦੇ ਜਿਹੜੇ ਮਰੀਜ਼ ਆ, ਉਹਨਾਂ ਲਈ ਨੁਸਖਾ ਦੇ ਦਿੰਦੇ ਆ ਕਿ ਮੇਥੀ 20 ਦਾਣੇ, ਕਲੌਂਜੀ 10 ਦਾਣੇ ਤੇ ਕਾਲੇ ਛੋਲੇ 40 ਦਾਣੇ ਪਾ ਕੇ ਰਾਤ ਨੂੰ ਭਿਓ ਕੇ ਰੱਖ ਦਿਓ ਕੰਚ ਦੇ ਗਲਾਸ 'ਚ। ਜਦੋਂ ਸਵੇਰੇ ਉਹ ਸੌਫਟ ਹੋ ਜਾਂਦੇ ਆ ਤਾਂ ਉਹਨਾਂ ਨੂੰ ਚਬਾ ਚਬਾ ਕੇ ਖਾਣਾ ਹੈ ਤੇ ਤੁਸੀਂ ਦੇਖਣਾ ਕਿ ਥੋੜ੍ਹੇ ਦਿਨਾਂ ਦੇ ਵਿੱਚ ਤੁਹਾਡੀ ਸ਼ੂਗਰ ਜਿਹੜੀ ਆ, ਉਹ ਵੀ ਕੰਟਰੋਲ ਆ ਰਹੀ ਆ ਔਰ ਤੁਹਾਡੇ ਸਰੀਰ 'ਚ ਤਾਕਤ ਵੀ ਆ ਰਹੀ ਹੈ।
ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਅੱਜ ਪੂਰੀ ਦੁਨੀਆ 'ਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ ਤੇ ਗੁਰੂ ਸਾਹਿਬ ਪ੍ਰਤੀ ਆਪਣੀ ਸ਼ਰਧਾ ਭਾਵਨਾ ਪ੍ਰਗਟ ਕਰਨ ਦਾ ਤੇ ਸੇਵਾ ਕਰਨ ਦਾ ਸਭ ਦਾ ਤਰੀਕਾ ਵੱਖੋ ਵੱਖ ਹੁੰਦਾ ਹੈ। ਅੱਜ ਅਸੀਂ ਮੋਹਾਲੀ ਦੇ ਫੇਜ਼ 1 ਦੇ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਹੋਏ ਹਾਂ, ਜਿੱਥੇ ਆਯੁਰਵੈਦਾ ਦੀ ਦੁਨੀਆ ਦੇ ਵਿੱਚ ਮੁਹਾਰਤ ਹਾਸਲ ਕਰ ਚੁੱਕੇ ਵੈਦ ਸੁਭਾਸ਼ ਗੋਇਲ ਪਹੁੰਚੇ ਹੋਏ ਨੇ ਤੇ ਇੱਥੇ ਉਹਨਾਂ ਨੇ ਮੁਫਤ ਕੈਂਪ ਲਗਾਇਆ ਹੋਇਆ। ਤਾਂ ਹੁਣ ਸਾਡੇ ਨਾਲ ਮੌਜੂਦ ਨੇ ਖੁਦ ਵੈਦ ਸੁਭਾਸ਼ ਗੋਇਲ ਜੀ। ਪਹਿਲਾਂ ਤਾਂ ਤੁਹਾਨੂੰ ਗੁਰਪੁਰਬ ਦੀਆਂ ਵੀ ਲੱਖ ਲੱਖ ਵਧਾਈਆਂ ਤੇ ਇਸ ਮੌਕੇ ਜੋ ਤੁਸੀਂ ਇਹ ਕੈਂਪ ਲਗਾਇਆ ਹੋਇਆ ਸੀ, ਇਸ ਬਾਰੇ ਵੀ ਤੁਹਾਡੇ ਨਾਲ ਜ਼ਰੂਰ ਗੱਲਬਾਤ ਕਰਾਂਗੇ ਕਿ ਕੀ ਮੋਟਿਵ ਸੀ ਤੇ ਇਸ ਕੈਂਪ ਬਾਰੇ ਵੀ ਸਾਨੂੰ ਜ਼ਰੂਰ ਦੱਸੋ।
ਅੱਜ ਦਾ ਜਿਹੜਾ ਕੈਂਪ ਹੈ ਨਾ ਜੀ, ਇਹ ਸਭ ਤੋਂ ਪਹਿਲਾਂ ਮੈਂ ਦੱਸ ਦੇਵਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਆ ਔਰ ਇਹ ਸਦਾ ਹਰ ਸਾਲ ਲੱਗ ਰਿਹਾ। ਪਿਛਲੇ ਕਈ ਸਾਲਾਂ ਤੋਂ ਬਾਬਾ ਜੀ ਦੀ ਕਿਰਪਾ ਹੋਈ ਆ ਕਿ ਅਸੀਂ ਇਹ ਕੈਂਪ ਲਾਉਣ 'ਚ ਕਾਮਯਾਬ ਹੋਏ। ਕੈਂਪ ਲਾਉਣ 'ਚ ਕਾਮਯਾਬ ਕੀ ਹੋਏ? ਬਾਬਾ ਜੀ ਦਾ ਆਸ਼ੀਰਵਾਦ ਹੈ ਤਾਂ ਇਹ ਕਾਮਯਾਬੀ ਹੈ। ਤਾਂ ਇਹਦੇ 'ਚ ਸਭ ਤੋਂ ਵੱਡੀ ਚੀਜ਼ ਸੀਗੀ ਕਿ ਅਸੀਂ ਜਦੋਂ ਕੋਈ ਦਵਾਈ ਬਣਾਉਂਦੇ ਹਾਂ ਤਾਂ ਅਸੀਂ ਉਹਦੇ ਵਿੱਚੋਂ ਮਤਲਬ ਕੁਇੰਟਲ ਦਵਾਈ ਬਣਾਈ ਤਾਂ 10 ਕਿਲੋ ਕੱਢ ਕੇ ਇੱਕ ਪਾਸੇ ਰੱਖਤੀ, ਕੁਇੰਟਲ ਲਿਕੁਇਡ ਬਣਾਇਆ, ਉਹ 'ਚੋਂ ਪੀਣ ਵਾਲੀ ਕੱਢ ਕੇ ਇੱਕ ਪਾਸੇ। ਉਹ ਫਿਰ ਅਸੀਂ ਜਿੰਨੇ ਵੀ ਸਾਡੇ ਕੈਂਪ ਲੱਗਦੇ ਆ, ਉਹਦੇ 'ਚ ਅਸੀਂ ਉਹ ਦਸਵੰਧ ਦੀ ਕੱਢੀ ਹੋਈ ਜਿਹੜੀ ਦਵਾਈ ਆ, ਲੋਕਾਂ 'ਚ ਵਿਤਰਨ ਕਰਦੇ ਆ। ਤਾਂ ਉਹਦੇ ਵਾਸਤੇ ਸਾਨੂੰ ਬੜਾ ਹੌਸਲਾ ਮਿਲਦਾ ਬਾਬਾ ਜੀ ਦਾ ਕਿ ਅਸੀਂ ਜਿਹੜੀ ਚੀਜ਼ ਕੱਢੀ ਸੀ, ਅਸੀਂ ਸਹੀ ਹੱਥਾਂ 'ਚ ਪਹੁੰਚਾਤੀ, ਸਹੀ ਲੋਕਾਂ ਨੂੰ ਪਹੁੰਚਾਈ ਹੈ। ਹੁਣ ਜਿਵੇਂ ਮਾਤਾ ਜੀ ਆਏ ਨੇ, ਹੋਰ ਆਏ ਨੇ, ਕਿੰਨੀ ਉਮੀਦ ਲੈ ਕੇ ਲੋਕ ਆਉਂਦੇ ਨੇ।
ਤਾਂ ਉਹ ਜਿਹੜੀਆਂ ਚੀਜ਼ਾਂ ਨੇ, ਉਹਨਾਂ 'ਚ ਸਾਨੂੰ ਜਿਹੜਾ ਆਸ਼ੀਰਵਾਦ ਮਿਲ ਰਿਹਾ ਲੋਕਾਂ ਦਾ, ਉਹ ਇੱਕ ਵੱਡੀ ਗੱਲ ਆ। ਔਰ ਦੂਜੀ ਗੱਲ ਮੈਂ ਤੁਹਾਨੂੰ ਦੱਸਾਂ ਕਿ ਸਾਡਾ ਕੈਂਪ ਲਾਉਣ ਦਾ ਮੇਨ ਮੋਟਿਵ ਇਹ ਹੁੰਦਾ ਕਿ ਅਸੀਂ ਲੋਕਾਂ ਨੂੰ ਉਹ ਗੱਲ ਸਮਝਾ ਦਈਏ ਜਿਹੜੇ ਸਾਡੇ ਕੋਲੇ ਆਉਣ ਤੋਂ, ਹੁਣ ਸਾਡੀਆਂ ਕਲੀਨਿਕ 'ਤੇ ਆਉਂਦੇ ਆ, ਅਪਾਇੰਟਮੈਂਟ ਨਹੀਂ ਮਿਲਦੀਆਂ, ਟਾਈਮ ਨਹੀਂ ਮਿਲਦਾ, ਤਾਂ ਮੈਂ ਥੋੜ੍ਹਾ ਓਪਨ 'ਚ ਆ ਕੇ ਬੈਠ ਜਾਂਦਾ ਕਿ ਲੋਕਾਂ ਨੂੰ ਮੈਂ ਖੁੱਲ੍ਹੇ ਦਿਲ ਨਾਲ ਕੋਈ ਚੀਜ਼ਾਂ ਦੱਸ ਜਾਵਾਂ। ਤਾਂ ਉਹਦੇ 'ਚ ਕੀ ਹੁੰਦਾ ਕਿ ਅਸੀਂ ਲੋਕਾਂ ਨੂੰ ਆਪਰੇਸ਼ਨ ਤੋਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਆਪਰੇਸ਼ਨ ਨਾ ਕਰਾਉਣਾ ਪਵੇ। ਔਰ ਜਿਹੜੇ ਲੋਕਾਂ ਨੂੰ ਆਪਰੇਸ਼ਨ ਦੀ ਲੋੜ ਹੈ, ਉਹ ਤਾਂ ਦੇਖੋ ਹੋਊਗਾ ਹੀ ਹੋਊਗਾ। ਜਿਹੜਾ ਹੁਣ ਫੋਰਥ ਸਟੇਜ 'ਤੇ ਚਲਿਆ ਗਿਆ, ਹੋਣਾ ਹੀ ਹੋਣਾ। ਜਿਹੜਾ ਫਸਟ ਸਟੇਜ 'ਤੇ ਹੈਗਾ, ਉਹਨੂੰ ਬਚਾਇਆ ਜਾ ਸਕਦਾ। ਤਾਂ ਇਹ ਸਾਡਾ ਮੇਨ ਮਕਸਦ ਹੁੰਦਾ ਕਿ ਜਿਨ੍ਹਾਂ ਨੂੰ ਗੋਡਿਆਂ ਦੀ ਤਕਲੀਫ ਹੈ, ਮੋਢਿਆਂ ਦੀ ਤਕਲੀਫ ਹੈ, ਪਿੱਤੇ ਦੀ ਤਕਲੀਫ ਹੈ, ਕੋਈ ਵੀ ਹੈ, ਉਹਦੇ ਵਾਸਤੇ ਅਸੀਂ ਕੀ ਕਰ ਸਕਦੇ ਹਾਂ, ਲੋਕਾਂ ਨੂੰ ਸਿੱਧੇ ਤੌਰ 'ਤੇ ਮਿਲ ਕੇ ਸਮਝਾਇਆ ਜਾ ਸਕੇ।
ਜੀ, ਅਸੀਂ ਅਕਸਰ ਦੇਖਦੇ ਹਾਂ ਕਿ ਤੁਸੀਂ ਆਪਣੇ ਸ਼ੋਜ਼ ਦੇ ਵਿੱਚ ਵੀ ਨੁਸਖੇ ਐਵੇਂ ਹੀ ਦੱਸ ਦਿੰਦੇ ਹੋ ਆਪਣੀਆਂ ਦਵਾਈਆਂ ਦੇ, ਤਾਂ ਅਕਸਰ ਇਹ ਲੋਕ ਨਹੀਂ ਦੱਸਦੇ, ਤਾਂ ਮਨ ਵਿੱਚ ਲਾਲਚ ਨਹੀਂ ਉਪਜਦਾ ਇਸ ਚੀਜ਼ ਨੂੰ ਲੈ ਕੇ ਕਿ ਮੈਂ ਤਾਂ ਆਪਣੀਆਂ ਦਵਾਈਆਂ ਦੇ ਨੁਸਖੇ ਇੱਦਾਂ ਹੀ ਦੱਸ ਰਿਹਾ?
ਲਾਲਚ ਦੀ ਗੱਲ ਇਹ ਆ, ਲਾਲਚ ਸਾਡੇ 'ਚ ਵੀ ਹੈਗਾ। ਸਾਡੇ 'ਚ ਹੁਣ ਇਹੀ ਲਾਲਚ ਹੈ ਵੀ ਜ਼ਿੰਦਗੀ ਜਿਹੜੀ ਆ ਉਹ ਹੁਣ ਉਸ ਪੜਾਅ 'ਤੇ ਆ ਜਿਹੜਾ ਕਿ ਚੌਥਾ ਪੜਾਅ ਹੁੰਦਾ ਜ਼ਿੰਦਗੀ ਦਾ। ਆਪਾਂ ਕਹਿੰਦੇ ਹਾਂ ਨਾ ਕਿ ਹੁਣ ਜ਼ਿੰਦਗੀ 4 ਦਿਨ ਦੀ ਆ, 3 ਦਿਨ ਤਾਂ ਨਿਕਲ ਗਏ, 60 ਦੇ ਹੋ ਗਏ, ਹੁਣ ਚੌਥਾ ਪੜਾਅ ਚੱਲ ਰਿਹਾ। ਕਿ ਇਸ ਪੜਾਅ ਦੇ ਵਿੱਚ ਜਾ ਕੇ ਵੀ ਜਿਹੜੇ ਲਾਲਚ ਨੇ ਉਹ ਦੂਜੇ ਲਾਲਚ ਦੇ ਵਿੱਚ ਕਨਵਰਟ ਹੋ ਜਾਂਦੇ ਨੇ ਕਿ ਹੁਣ ਤਾਂ ਇਹੀ ਲਾਲਚ ਹੈ ਵੀ ਬਾਬਾ ਜੀ ਦਾ ਆਸ਼ੀਰਵਾਦ ਕਿਵੇਂ ਮਿਲ ਸਕਦਾ, ਕਿਵੇਂ ਅਸੀਂ ਉਹਨਾਂ ਤੋਂ ਜਿਹੜੇ ਕਰੇ ਹੋਏ ਕਰਮ ਨੇ ਪਿਛਲੇ ਅਗਲੇ, ਉਹਨਾਂ ਦੀ ਮਾਫੀ ਮੰਗ ਸਕਦੇ ਹਾਂ। ਇਹ ਕੋਈ ਵੀ ਇਨਸਾਨ ਇਹੋ ਜਿਹਾ ਨਹੀਂ ਜਿਹਦੇ ਕਰਮ ਸਾਫ਼ ਹੋਣ, ਸਭ ਨੂੰ ਕੋਈ ਨਾ ਕੋਈ ਗਲਤੀ ਹੁੰਦੀ ਹੈ, ਜਾਣੇ ਅਣਜਾਣੇ 'ਚ ਹੁੰਦੀ ਹੈ, ਸਾਡੇ ਕੋਲੋਂ ਵੀ ਹੋਈਆਂ ਹੋਣਗੀਆਂ। ਕੀ ਪਤਾ ਅੱਜ ਸ਼ਾਇਦ ਬਾਬਾ ਜੀ ਨੇ ਸਾਨੂੰ ਚੁਣ ਲਿਆ, ਸਾਡੇ 'ਤੇ ਆਪਦਾ ਹੱਥ ਰੱਖਤਾ, ਅਸੀਂ ਗੁਰਦੁਆਰਾ ਸਾਹਿਬ 'ਚ ਬਹਿ ਕੇ ਬੜੇ ਹੌਸਲੇ ਨਾਲ ਇਹ ਕੰਮ ਕਰ ਪਾ ਰਹੇ ਹਾਂ। ਔਰ ਸਾਨੂੰ ਉਮੀਦ ਹੈ ਕਿ ਸਾਡੇ ਵੈਦ ਨੇ, ਸਾਡੇ ਡਾਕਟਰ ਨੇ, ਇਹ ਸਾਰੇ ਸਾਡੇ ਨਾਲ ਕਈ ਕਈ ਸਾਲਾਂ ਤੋਂ ਜੁੜੇ ਹੋਏ ਨੇ। ਔਰ ਇਹਦਾ ਇਹੀ ਰੀਜ਼ਨ ਆ ਕਿ ਅਸੀਂ ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ ਦੇ ਉੱਤੇ ਕੰਮ ਕਰ ਰਹੇ ਹਾਂ। ਸਾਡਾ ਸਲੋਗਨ ਵੀ ਇਹੀ ਆ, ਕਲੀਨਿਕ 'ਚ ਵੀ ਇਹੀ ਲਿਖਿਆ। ਔਰ ਬਾਬਾ ਦੀਪ ਸਿੰਘ ਜੀ ਦਾ ਸਦਾ ਅਸੀਂ ਸਹਾਰਾ ਲੈ ਕੇ ਚੱਲਦੇ ਹਾਂ ਔਰ ਬਾਬਾ ਜੀ ਦਾ ਜਿਹੜਾ ਆਸ਼ੀਰਵਾਦ ਹੈ ਉਹ ਸਦਾ ਸਾਡੇ ਨਾਲ ਹੈ। ਔਰ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਕੋਈ ਵੀ ਇਹੋ ਜਿਹੀ ਗਲਤੀ ਨਹੀਂ ਕਰਾਂਗੇ ਜਿਹੜੀ ਕਿ ਬਾਬਾ ਜੀ ਦੇ ਚਰਨਾਂ 'ਚ ਕੁਛ ਗੁਸਤਾਖੀ ਹੋ ਜਾਏ ਜੀ।
ਤਾਂ ਕਾਫੀ ਦਵਾਈਆਂ ਲੈ ਕੇ ਪਹੁੰਚੇ ਹੋਏ ਅੱਜ ਤੁਸੀਂ, ਅਸੀਂ ਚਾਹਾਂਗੇ ਕਿ ਜ਼ਰੂਰ ਤੁਸੀਂ ਕਿਸੇ ਦਵਾਈ ਬਾਰੇ ਸਾਨੂੰ ਜ਼ਰੂਰ ਦੱਸੋ।
ਇੱਕ ਮੈਂ ਤੁਹਾਨੂੰ ਦੱਸਦਾ, ਜਿਹੜੀ ਮੈਂ ਕਿਸੇ ਨਾਲ ਵੀ ਨਹੀਂ ਗੱਲ ਕੀਤੀ, ਕਿਸੇ ਚੈਨਲ ਨਾਲ ਨਹੀਂ ਕੀਤੀ। ਅਸੀਂ ਇੱਕ ਗੱਟ ਹੈਲਥ ਵਾਸਤੇ ਬਣਾਇਆ ਪ੍ਰੋਡਕਟ। ਇਹ ਗੱਟ ਹੈਲਥ ਜਿਹੜੀ ਆ, ਅੱਜ ਕੱਲ੍ਹ ਜਿਨ੍ਹਾਂ ਦੀ ਗੱਟ ਹੈਲਥ ਕਮਜ਼ੋਰ ਆ, ਪੇਟ ਕਮਜ਼ੋਰ ਆ, ਅੰਤੜੀਆਂ ਰੋਟੀ ਖਾਧੀ ਜਦੇ ਟੋਇਲਟ ਨੂੰ ਭੱਜਦਾ ਬੰਦਾ, ਮਤਲਬ ਪਾਣੀ ਵੀ ਪੀਤਾ ਲੈਟਰਨ ਭੱਜ ਲੈਂਦਾ, ਬਾਥਰੂਮ ਬਹੁਤ ਤੇਜ਼ ਆ ਰਿਹਾ। ਕਈਆਂ ਨੂੰ ਇੰਨਾ ਪਿਸ਼ਾਬ ਆਉਂਦਾ ਵੀ ਉਹ ਜਦੋਂ ਪਿਸ਼ਾਬ ਆ ਜਾਂਦਾ ਬਾਥਰੂਮ ਤੱਕ ਹੀ ਵੀ ਨਹੀਂ ਜਾਇਆ ਜਾਂਦਾ, ਉੱਥੇ ਤੱਕ ਜਾਂਦੇ ਜਾਂਦੇ ਨਿਕਲ ਜਾਂਦਾ। ਸਾਡੀਆਂ ਕਈ ਭੈਣਾਂ ਕਹਿੰਦੀਆਂ ਨੇ, ਵੀਰ ਕਹਿੰਦੇ ਆ, ਤੇ ਉਹਨਾਂ ਵਾਸਤੇ ਜਦ ਤੱਕ ਗੱਟ ਹੈਲਥ ਠੀਕ ਨਹੀਂ ਹੁੰਦੀ, ਜਦ ਤੱਕ ਇਹ ਗੱਲ ਨਹੀਂ ਬਣਦੀ, ਇਹ ਗੱਟ ਹੈਲਥ ਵਾਸਤੇ ਬਹੁਤ ਵਧੀਆ ਚੀਜ਼ ਆ। ਔਰ ਇੱਕ ਪੰਚਮ ਹਲਦੀ ਬਹੁਤ ਵਧੀਆ ਸਾਡਾ ਪ੍ਰੋਡਕਟ।
ਜਿਹੜਾ ਪੰਚਮ ਹਲਦੀ ਆ, ਇਹ ਤੁਹਾਨੂੰ ਗੂਗਲ ਤੇ ਵੀ ਮਿਲੂਗਾ, ਜਿਵੇਂ www.vaidwan.com ਤੇ ਜਾਓ ਜਾਂ ਸਿੱਧਾ ਹੀ ਗੂਗਲ ਤੇ ਜਾ ਕੇ ਲਿਖ ਕੇ ਦੇਖੋ। ਤੁਸੀਂ ਕਿਤੇ ਵੀ ਵਰਲਡ ਦੇ ਵਿੱਚ ਬੈਠੇ ਹੋ, ਤੁਸੀਂ ਜਦੋਂ ਇਹਨੂੰ ਸਰਚ ਕਰੋਗੇ ਡੱਬੀ ਤੁਹਾਡੇ ਅੱਗੇ ਆਏਗੀ। ਉਹਦਾ ਇੱਕ ਰੀਜ਼ਨ ਹੈ ਕਿ ਇਹ ਕਰੋੜਾਂ ਲੋਕਾਂ ਨੇ ਇਹਨੂੰ ਅਜਮਾਇਆ ਹੋਇਆ, ਤਾਂ ਇਹ ਗੂਗਲ ਦੀ ਹਿੱਟ ਲਿਸਟ ਤੇ ਆਈ ਹੋਈ ਆ। ਔਰ ਜਿਹੜਾ ਵੀ ਇਹਨੂੰ ਖਾ ਲੈਂਦਾ, ਉਹਨੂੰ ਕਦੇ ਵੀ ਹੱਡੀਆਂ 'ਚ ਦਰਦ, ਬੈਕ 'ਚ ਦਰਦ, ਦਿਮਾਗ 'ਚ ਦਰਦ, ਸਟ੍ਰੈਸ ਔਰ ਨੀਂਦ ਨਾ ਆਉਂਦੀ ਹੋਵੇ, ਉਹਦੇ ਲਈ ਵੀ ਫਾਇਦੇਮੰਦ। ਮਤਲਬ ਇਹ ਹੈ ਹਲਦੀ, ਪਰ ਕਰਦੀ ਬੜਾ ਕਮਾਲ, ਪੰਚਮ ਹਲਦੀ ਜੀ। ਔਰ ਇਦਾਂ ਦੇ ਬਹੁਤ ਸਾਰੇ ਪ੍ਰੋਡਕਟ ਨੇ। ਇੱਕ ਸਾਡਾ ਪ੍ਰੋਡਕਟ ਹੈ ਮੇਨ, ਜਿਹੜਾ ਮੇਲ ਵਾਸਤੇ ਹੈ, X+ gold capsule ਹੈ। ਇਹ ਜਿਹੜਾ X+ gold capsule ਬਣਿਆ, ਲੋਕਾਂ ਦੀ ਸੋਚ ਹੈ ਕਿ ਸ਼ਾਇਦ ਗੋਇਲ ਸਾਹਿਬ ਨੇ ਇਹ ਮੈਰਿਡ ਹੈਪੀ ਲਾਈਫ ਲਈ ਬਣਾਇਆ। ਉਹ ਤੇ ਆਪ ਹੀ ਹੈਪੀ ਹੈ ਜਦੋਂ ਤੁਹਾਡੀ ਸਿਹਤ ਹੈਪੀ ਆ। ਇਹ ਤੁਹਾਡੀ ਬਾਡੀ ਦੇ ਵਿੱਚ ਹੱਡੀਆਂ ਨੂੰ ਮਜ਼ਬੂਤ ਰੱਖਣ 'ਚ, ਬਲੱਡ ਸਰਕੂਲੇਸ਼ਨ ਨੂੰ ਠੀਕ ਕਰਨ ਦੇ ਵਿੱਚ, ਪਾਚਨ ਕਿਰਿਆ ਨੂੰ ਠੀਕ ਕਰਨ ਦੇ ਵਿੱਚ ਔਰ ਨੀਂਦ ਤੁਹਾਡੀ ਠੀਕ ਕਰਨ ਦੇ ਵਿੱਚ, ਹਰ ਚੀਜ਼ ਦੇ ਵਿੱਚ ਸਟੈਮਿਨਾ ਵਧਾਉਣ ਦੇ ਵਿੱਚ ਬਹੁਤ ਫਾਇਦੇਮੰਦ ਹੈ। ਔਰ ਹੁਣ ਅਸੀਂ ਇਹ ਭੈਣਾਂ ਵਾਸਤੇ ਵੀ ਬਣਾਇਆ X+ ਮਰਦਾਨੀ ਟੈਬਲੇਟ, ਤਾਂ ਕਿ ਉਹ ਜਿਹੜੀਆਂ ਸਾਡੀਆਂ ਭੈਣਾਂ ਨੇ, ਜਿਹੜੇ ਹਰ ਵਕਤ ਕਹਿੰਦੀਆਂ ਨੇ ਵੀਰ ਜੀ ਚਿੜਚਿੜਾਪਣ ਆਈ ਜਾਂਦਾ, ਸੁਭਾਅ ਐਂ ਲੱਗਦਾ ਬਸ ਕੋਈ ਮੈਨੂੰ ਕੁਛ ਕਵੇ ਹੀ ਨਾ, ਉਹਨਾਂ ਵਾਸਤੇ ਇਹ ਚੀਜ਼ ਬਣੀ ਆ ਤਾਂ ਕਿ ਉਹਨਾਂ ਦਾ ਸਟ੍ਰੈਸ ਦੂਰ ਹੋਵੇ। ਤਾਂ ਇਹ ਜਿਹੜੀਆਂ ਚੀਜ਼ਾਂ, ਸਾਡੀ ਕੋਸ਼ਿਸ਼ ਇਹੀ ਆ ਕਿ ਅਸੀਂ ਲੋਕਾਂ ਨੂੰ ਉਹ ਚੀਜ਼ਾਂ ਦੇ ਦਈਏ ਜਿਹੜੀਆਂ ਉਹਨਾਂ ਨੂੰ ਨਹੀਂ ਮਿਲ ਸਕਦੀਆਂ ਐਲੋਪੈਥਿਕ ਦੇ ਵਿੱਚ, ਉਹ ਆਯੁਰਵੇਦ ਹੀ ਦਊਗਾ। ਜੋ ਚੀਜ਼ ਸਾਨੂੰ ਰਸੋਈ ਚੋਂ ਮਿਲ ਸਕਦੀ ਹੈ, ਹੋਟਲ 'ਚ ਨਹੀਂ ਮਿਲ ਸਕਦੀ। ਇਸ ਕਰਕੇ ਇਹ ਸਾਡੀ ਇੱਕ ਰਸੋਈ ਹੈ। ਅਸੀਂ ਲੋਕਾਂ ਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀ ਉਹਨਾਂ ਨੇ ਕਿਚਨ ਬਣਾ ਲਈ ਆਪਦੇ ਘਰ 'ਚ, ਉਹਨੂੰ ਰਸੋਈ 'ਚ ਕਨਵਰਟ ਕਰਕੇ ਉਹਨਾਂ ਨੂੰ ਦੱਸਿਆ ਜਾਵੇ ਕਿ ਆਪਣੀ ਰਸੋਈ ਦੇ ਵਿੱਚ ਆਹ ਚੀਜ਼ਾਂ ਲੈ ਕੇ ਆਓ ਤਾਂ ਕਿ ਅਸੀਂ ਆਪਣੀ ਸਿਹਤ ਨੂੰ ਸਹੀ ਰੱਖ ਸਕੀਏ।
ਵੈਦ ਸਾਹਿਬ, ਜਿਵੇਂ ਤੁਸੀਂ ਕਿਹਾ ਨਾ ਕਿ ਸਾਡੀ ਰਸੋਈ ਵਿੱਚ ਹੀ ਸਭ ਕੁਝ ਮੌਜੂਦ ਹੈ। ਆਪਣੇ ਪਹਿਲਾਂ ਵੀ ਆਪਣੇ ਇੰਡੀਆ 'ਚ ਕਹਿ ਲਓ, ਦੇਸ਼ 'ਚ ਹੈ ਨਾ, ਪੰਜਾਬ 'ਚ ਪਹਿਲਾਂ ਵੀ ਆਯੁਰਵੈਦਾ ਨਾਲ ਇਲਾਜ ਕੀਤਾ ਜਾਂਦਾ ਸੀ। ਹੁਣ ਜਿਵੇਂ ਲੋਕਾਂ ਦੇ ਰਹਿਣ ਸਹਿਣ ਦੇ ਤਰੀਕੇ ਬਦਲ ਗਏ, ਉਵੇਂ ਹੀ ਦਵਾਈਆਂ ਦੇ ਤਰੀਕੇ ਵੀ ਬਦਲ ਗਏ। ਤਾਂ ਇਸ ਦੇ ਬਾਰੇ ਤੁਸੀਂ ਕੀ ਕਹੋਗੇ ਕਿ ਉਹ ਆਪਣੇ ਆਪਣੇ ਕੋਲ ਹੀ ਹੁੰਦੀਆਂ ਨੇ, ਉਹ ਸਭ ਚੀਜ਼ਾਂ ਨਾਲ ਹੀ ਠੀਕ ਕੀਤਾ ਜਾ ਸਕਦਾ ਹੈ?
ਹਾਂ, ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਕਿ ਆਯੁਰਵੈਦਿਕ ਦਵਾਈਆਂ ਨਾਲ ਠੀਕ ਕੀਤੀਆਂ ਜਾ ਸਕਦੀਆਂ। ਜਿਵੇਂ ਹੁਣ ਮੰਨ ਲਓ ਕਈ ਲੋਕ ਨੇ ਮਾੜੀ ਮਾੜੀ ਗੱਲ ਤੇ ਅੰਗਰੇਜ਼ੀ ਦਵਾਈ ਖਾ ਲੈਂਦੇ ਆ। ਅੱਛਾ, ਸਾਡਾ ਸਰੀਰ ਆ, ਜਿਹੜੀ ਚੀਜ਼ ਤੇ ਲੱਗ ਗਿਆ ਤੇ ਲੱਗ ਗਿਆ। ਇਹਦੇ 'ਚ ਬੜੀ ਈਗੋ ਹੈ। ਜੇ ਇਹਨੂੰ ਤੁਸੀਂ ਕੈਲਸ਼ੀਅਮ ਖਾਣ ਲਾਤਾ, ਇਹਨੇ ਅੰਦਰੋਂ ਬਣਾਉਣਾ ਬੰਦ ਕਰ ਦੇਣਾ। ਆਇਰਨ ਬਾਹਰੋਂ ਲੈਣ ਲੱਗ ਗਏ ਤੁਸੀਂ, ਇਹਨੇ ਅੰਦਰੋਂ ਬੰਦ ਕਰ ਦੇਣਾ। ਇਸ ਕਰਕੇ ਆਯੁਰਵੈਦਿਕ ਸਿਸਟਮ ਦੇ ਵਿੱਚ ਅਗਰ ਤੁਸੀਂ ਪਾਲਕ ਖਾ ਲਓ, ਪਾਲਕ ਦਾ ਸਾਗ ਖਾ ਲਓ, ਆਇਰਨ ਬਣ ਜਾਂਦਾ। ਪਰ ਪਾਲਕ 'ਚ ਪਨੀਰ ਠੋਕ ਲੈਂਦੇ ਆ, ਜਮਾਂ ਹੀ ਖਰਾਬ ਕਰ ਲੈਂਦੇ ਆ। ਇਕੱਲਾ ਪਾਲਕ ਖਾਓ ਜੇ ਕਮਜ਼ੋਰੀ ਆ, ਸਵਾਦ ਲਈ ਜੋ ਮਰਜ਼ੀ ਖਾਓ, ਪਰ ਜਿਹੜੀ ਚੀਜ਼ ਜਿਵੇਂ ਬਣੀ ਆ ਉਵੇਂ ਅਗਰ ਖਾਧੀ ਜਾਵੇ, ਉਹਦੇ ਵਾਸਤੇ ਬਹੁਤ ਵਧੀਆ ਤੁਹਾਡੇ ਕੋਲੇ ਪਲੇਟਫਾਰਮ ਹੈ। www.vaidwan.com ਤੇ ਜਾ ਕੇ ਘਰੇਲੂ ਨੁਸਖੇ ਦੇਖੋ, ਪੜ੍ਹੋ, ਸਮਝੋ ਉਹਨਾਂ ਨੂੰ। ਉਸ ਤੋਂ ਬਾਅਦ ਦੇਖੋ ਵੀ ਕਿਹੜੀਆਂ ਕਿਹੜੀਆਂ ਦਵਾਈਆਂ ਲੈਣੀਆਂ ਨੇ। ਦਵਾਈ ਉਹੀ ਖਰੀਦਣੀ ਆ ਸਾਡੇ ਸਾਈਟ ਤੋਂ ਜਦੋਂ ਤੁਹਾਡਾ ਮਨ ਬਣ ਜੇ ਵੀ ਇਹ ਲੈਣੀ ਆ, ਔਰ ਉਹਦੇ ਥੱਲੇ ਪਰਹੇਜ਼ ਲਿਖੇ ਹੁੰਦੇ ਨੇ ਵੀ ਉਹ ਪਰਹੇਜ਼ ਕਰ ਲਓਗੇ ਤਾਂ ਲੈਣੀ ਆ। ਐਵੇਂ ਨਾ ਚੱਕ ਕੇ ਆਰਡਰ ਕਰ ਦਿਆ ਕਰੋ, ਉਹਦਾ ਕੋਈ ਫਾਇਦਾ ਨਹੀਂ ਘਰੇ ਅਲਮਾਰੀ 'ਚ ਲਿਆ ਕੇ ਰੱਖਣ ਦਾ। ਗੋਇਲ ਦੀ ਬੈਂਕ 'ਚ ਬੈਲੈਂਸ ਵਧੂਗਾ, ਤੁਹਾਡੀ ਅਲਮਾਰੀ 'ਚ ਕੂੜਾ ਵਧੂਗਾ। ਜੇ ਤੁਸੀਂ ਚੀਜ਼ ਲੈਣੀ ਆ ਤਾਂ ਉਹਨੂੰ ਤਸੱਲੀ ਨਾਲ ਲਓ ਤੇ ਖਾਓ ਔਰ ਆਪਣੇ ਜੀਵਨ ਨੂੰ ਅੱਛੀ ਤਰ੍ਹਾਂ ਚਲਾਉਣ ਦੇ ਵਿੱਚ ਕਾਮਯਾਬੀ ਹਾਸਲ ਕਰੋ ਜੀ।
ਯੂਥ ਲਈ ਮੈਂ ਕਹਾਂਗੀ ਸਪੈਸ਼ਲੀ ਕਿ ਅੱਜ ਜਿਵੇਂ ਅਸੀਂ ਪਹਿਲਾਂ ਦੇਖਦੇ ਸੀ ਨਾ, ਬੜੀ ਲੰਬੀ ਉਮਰ ਤੱਕ ਫਿੱਟ ਰਹਿੰਦੇ ਸੀ, ਜਵਾਨ ਰਹਿੰਦੇ ਸੀ, ਹੁਣ ਸਾਡਾ ਯੂਥ ਬੜਾ ਛੇਤੀ ਥੱਕਦਾ ਆ, ਸਟ੍ਰੈਸ ਵੀ ਬੜੀ ਛੇਤੀ ਹੁੰਦਾ, ਤੇ ਇਸ ਸਭ ਬਾਰੇ ਕੋਈ ਚੀਜ਼?
ਇਹ ਨਾ ਪੇਟ ਦੀ ਪਾਚਨ ਕਿਰਿਆ ਖਰਾਬ ਹੈ ਕੁਛ, ਸਾਡਾ ਡਾਈਟ ਖਾਣ ਪਾਨ ਥੋੜ੍ਹਾ ਜਿਹਾ ਵਿਗੜ ਗਿਆ। ਅੱਗੇ ਅਸੀਂ ਮੱਕੀ ਦੀ ਰੋਟੀ ਖਾਂਦੇ, ਸਾਗ ਖਾਂਦੇ, ਉਹਦੇ ਨਾਲ ਖਾ ਕੇ ਅਸੀਂ ਅਦਰਕ ਵੀ ਲੈਂਦੇ, ਮੱਖਣ ਵੀ ਪਾਉਂਦੇ, ਦੇਸੀ ਘਿਓ ਵੀ ਪਾਉਂਦੇ ਅਤੇ ਨਾਲ ਐਡੀ ਬੋਤਲ ਭਰ ਕੇ ਲੱਸੀ ਦੀ ਪੀ ਜਾਂਦੇ ਸੀ, ਹੈ ਨਾ, ਐਡਾ ਕੰਗਣੀ ਵਾਲਾ ਗਲਾਸ ਲੱਸੀ ਦਾ ਪੀਂਦੇ ਸੀ, ਤਾਂ ਉਦੋਂ ਸਾਡੀ ਐਨਰਜੀ ਉਸ ਟਾਈਪ ਹੁੰਦੀ ਸੀ। ਹੁਣ ਕੀ ਹੁੰਦਾ, ਹੁਣ ਅਸੀਂ ਪੀਜ਼ਾ ਖਾਂਦੇ, ਬਰਗਰ ਖਾਂਦੇ, ਉਹਦੇ ਨਾਲ ਕੋਲਡ ਡਰਿੰਕ ਚੂਸ ਲੈਂਦੇ ਹਾਂ ਅਤੇ ਉਹ ਫਿਰ ਅੰਦਰ ਜਾ ਕੇ ਕੀ ਐਨਰਜੀ ਦਊਗਾ? ਇਸ ਕਰਕੇ ਸਾਡਾ ਯੂਥ ਜਿਹੜਾ, ਪਰ ਮੈਂ ਕਹਿੰਦਾ ਜੋ ਮਰਜ਼ੀ ਖਾਓ ਪੀਓ, ਅਸੀਂ ਕਿਸੇ ਦੇ ਹੱਟ ਬੰਦ ਨਹੀਂ ਕਰਨੇ ਚਾਹੁੰਦੇ, ਸਾਰੇ ਚਲਾਓ ਆਪਦੇ, ਪਰ ਲੇਕਿਨ ਇੱਕ ਚੀਜ਼ ਦਾ ਖਿਆਲ ਰੱਖੋ, ਜਦੋਂ ਸਵੇਰੇ ਸੁੱਤੇ ਉੱਠਦੇ ਹੋ, ਉੱਠਣ ਸਾਰ ਇੱਕ ਔਲਾ ਖਾ ਲਿਆ ਕਰੋ। ਜਦੋਂ ਤਾਜ਼ਾ ਆਉਂਦਾ ਤਾਜ਼ਾ ਖਾ ਲਓ, ਜਦੋਂ ਤਾਜ਼ਾ ਆਉਣਾ ਬੰਦ ਹੋ ਗਿਆ, ਇੱਕ ਚਮਚਾ ਔਲਿਆਂ ਦੇ ਚੂਰਨ ਦਾ ਪਾਣੀ 'ਚ ਘੋਲ ਕੇ ਰਾਤ ਨੂੰ ਰੱਖ ਦਿਓ, ਸਵੇਰੇ ਪੀ ਲਿਆ ਕਰੋ। ਮੈਂ ਕਹਿੰਦਾ ਜੋ ਮਰਜ਼ੀ ਖਾਈ ਪੀ ਜਾਓ ਦਿਨ 'ਚ, ਕੋਈ ਪ੍ਰੋਬਲਮ ਨਹੀਂ ਆਉਂਦੀ। ਲੇਕਿਨ ਇਹ ਵੀ ਨਾ ਕਿਉਂ ਵੀ ਗੋਇਲ ਸਾਹਿਬ ਨੇ ਪਤਾ ਨਹੀਂ ਠੇਕੇ ਹੀ ਖੋਲ੍ਹਤੇ। ਪੀਓ ਦਾ ਮਤਲਬ ਇਹ ਹੁੰਦਾ ਖਾਣਾ ਪੀਣਾ ਵਧੀਆ ਕਰ ਲਓ, ਦਾਰੂ ਨਹੀਂ ਪੀਣੀ। ਦਾਰੂ ਸਾਰਿਆਂ ਲਈ ਵਰਜਿਤ ਆ ਔਰ ਦਾਰੂ ਹਮੇਸ਼ਾ ਬੁਰਾ ਹੀ ਕਰਦੀ ਆ। ਅੱਜ ਤੱਕ ਦਾਰੂ ਪੀਣ ਵਾਲੇ ਕਿਸੇ ਵੀ ਇਨਸਾਨ ਦਾ ਮੈਂ ਤੇ ਭਲਾ ਹੁੰਦਾ ਦੇਖਿਆ ਨਹੀਂ। ਜੇ ਕੋਈ ਅਰਬਾਂਪਤੀ ਹੈ, ਉਹ ਵੀ ਜੇ ਦਾਰੂ ਪੀਂਦਾ, ਉਹ ਹੋਰ ਅਰਬਾਂਪਤੀ ਹੋ ਸਕਦਾ ਸੀ। ਜੇ ਗਰੀਬ ਆ, ਉਹ ਦਾਰੂ ਪੀਂਦਾ ਤਾਂ ਉਹ ਥੋੜ੍ਹਾ ਬਹੁਤਾ ਅਮੀਰ ਹੋ ਸਕਦਾ ਸੀ, ਕਿਉਂਕਿ ਦਾਰੂ ਜਿਹੜੀ ਆ ਉਹ ਤੇ 100 ਰੁਪਏ ਦੀ ਹੁੰਦੀ ਆ, 200 ਦੀ ਹੁੰਦੀ ਆ, ਕੋਈ 1000 ਦੀ ਪੀ ਲੈਂਦਾ, ਇਹ ਤੋਂ ਵੱਧ ਤਾਂ ਨਹੀਂ। ਪਰ ਉਹ ਜਿਹੜਾ ਤੁਹਾਡਾ ਸਮਾਂ ਹੁੰਦਾ 2-3 ਘੰਟੇ ਉਹਨੂੰ ਪੀਣ 'ਚ ਗੁਜ਼ਾਰਦੇ ਆ, ਉਹਦੀ ਕੀਮਤ ਬਹੁਤ ਆ। ਉਸ ਸਮੇਂ ਦੇ ਵਿੱਚ ਤੁਸੀਂ ਲੱਖ ਵੀ ਕਮਾ ਸਕਦੇ ਹੋ, 20 ਵੀ ਕਮਾ ਸਕਦੇ ਹੋ, 50 ਵੀ ਕਮਾ ਸਕਦੇ ਹੋ। ਉਹ 'ਚ ਕਿੱਥੇ ਤੁਸੀਂ ਕਮਾਉਣਾ ਸੀ, ਕਿੱਥੇ ਗਵਾ ਲਿਆ, ਇਹ ਇੱਕ ਬੜਾ ਅੰਤਰ ਹੈ ਜੀ।
ਆਖਰੀ ਸਵਾਲ ਪੁੱਛਾਂਗੀ ਕਿ ਇੱਕ ਤਾਂ ਤੁਸੀਂ ਆਯੁਰਵੈਦਿਕ ਦੁਨੀਆ 'ਚ ਮੁਹਾਰਤ ਹਾਸਿਲ ਕਰ ਚੁੱਕੇ ਹੋ ਨਾ, ਇਸ ਨਾਲ ਦੁਨੀਆ ਨੂੰ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੇ ਗੁਰਪੁਰਬ ਮੌਕੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਸਾਰਿਆਂ ਨੂੰ ਇੱਕੋ ਹੀ ਗੱਲ ਕਹਿਣਾ ਹੁੰਦਾ ਜੀ, ਜਿੰਨੀ ਕੁ ਪਰਮਾਤਮਾ ਨੇ ਬੁੱਧੀ ਸੋਝੀ ਬਖਸ਼ੀ ਆ, ਕਿ ਘੱਟੋ ਘੱਟ ਆਪਣੀ ਰਸੋਈ ਦੇ ਵਿੱਚ ਜਿਹੜੇ ਕੋਲਡ ਡਰਿੰਕ ਪਏ ਆ ਜਾਂ ਇੱਦਾਂ ਦੀਆਂ ਕੁਛ ਵੀ ਚੀਜ਼ਾਂ ਪਈਆਂ ਨੇ ਜਿਹੜੀਆਂ ਅਨਹਾਈਜੈਨਿਕ ਨੇ, ਉਹ ਸਾਰੀਆਂ ਚੀਜ਼ਾਂ ਬਾਹਰ ਕੱਢ ਦਿਓ ਅਤੇ ਚੰਗੀਆਂ ਚੀਜ਼ਾਂ ਜਿਵੇਂ ਫਰੂਟ ਲੈ ਆਓ। ਫਰੂਟਾਂ ਦੇ ਵਿੱਚ ਵੀ ਤੁਹਾਨੂੰ ਪਤਾ ਕੀ ਕੁਛ ਹੋ ਰਿਹਾ, ਤਾਂ ਤੁਸੀਂ ਫਰੂਟ ਦਾ ਵੀ ਧਿਆਨ ਰੱਖੋ ਕਿ ਫਰੂਟ ਨੂੰ ਆ ਕੇ ਗਰਮ ਪਾਣੀ 'ਚ ਪਾ ਦਿਓ, ਉਹ ਤੋਂ ਬਾਅਦ ਕੱਢ ਕੇ ਉਹਨੂੰ ਬਾਹਰ ਰੱਖ ਕੇ ਸੁਕਾ ਲਓ। ਸੁਕਾਉਣ ਤੋਂ ਬਾਅਦ ਸੋਚੋ ਕਿ ਉਹ ਕਾਫੀ ਹੱਦ ਤੱਕ ਸਾਫ਼ ਹੋ ਗਿਆ, ਫਿਰ ਵੀ ਕੋਈ ਵੀ ਫਰੂਟ ਖਾਣਾ ਉਹਨੂੰ ਛਿੱਲ ਕੇ ਖਾਓ, ਚਾਹੇ ਸੇਬ ਆ, ਚਾਹੇ ਅਮਰੂਦ ਆ, ਚਾਹੇ ਕੁਛ ਵੀ ਹੈ, ਉਹਦਾ ਛਿਲਕਾ ਲਾਹ ਕੇ ਖਾਓ। ਔਰ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ, ਜੇ ਤੁਸੀਂ ਆਯੁਰਵੇਦ 'ਤੇ ਪੂਰਾ ਭਰੋਸਾ ਕਰਨਾ ਚਾਹੁੰਦੇ ਹੋ ਤਾਂ ਇੱਕ ਚੀਜ਼ ਲੈ ਲਿਓ, ਤੁਹਾਡਾ ਭਰੋਸਾ ਬਣ ਜਾਊਗਾ, ਉਹ ਹੈ ਬੇਕਿੰਗ ਸੋਡਾ। ਤੁਹਾਡੇ ਪੇਟ 'ਚ ਅਫਾਰਾ, ਗੈਸ ਬਣਦੀ ਆ, ਤੁਹਾਡੀ ਗਰਦਨ 'ਤੇ ਕਾਲਸ ਜੰਮੀ ਹੋਈ ਆ, ਕਿਤੇ ਵੀ ਬੇਕਿੰਗ ਸੋਡੇ ਦਾ ਇਸਤੇਮਾਲ ਕਰ ਲਓ। ਖਾਣ ਲਈ ਅੱਧਾ ਚਮਚਾ, ਜੇ ਮਲਣਾ ਤਾਂ ਇੱਕ ਚਮਚਾ ਪਾਣੀ 'ਚ ਘੋਲ ਕੇ ਉਹਦੇ ਨਾਲ ਪਾਣੀ ਨਾਲ ਅੱਛੀ ਤਰ੍ਹਾਂ ਘੋਲ ਲਿਆ ਕਰੋ। ਜਿਨ੍ਹਾਂ ਦੇ ਵਾਲਾਂ 'ਚ ਡੈਂਡਰਫ ਆ, ਵਾਲਾਂ 'ਚ ਜ਼ਿਆਦਾ ਪ੍ਰੋਬਲਮ ਆਉਂਦੀਆਂ ਨੇ, ਉਹਨਾਂ ਨੂੰ ਇੱਕ ਗਲਾਸ ਪਾਣੀ ਦੇ ਵਿੱਚ ਅੱਧਾ ਚਮਚਾ ਬੇਕਿੰਗ ਸੋਡਾ ਘੋਲ ਕੇ ਪਹਿਲਾਂ ਸਿਰ ਧੋ ਲਓ, ਫਿਰ ਉਹਨੂੰ ਸ਼ੈਂਪੂ ਸਾਬਣ ਲਗਾ ਲਓ, ਤਾਂ ਇਹਦੇ ਨਾਲ ਤੁਹਾਨੂੰ ਪਤਾ ਲੱਗੂਗਾ ਕਿ ਆਯੁਰਵੇਦ 'ਚ ਕਿੰਨੀ ਸ਼ਕਤੀ ਆ। ਔਰ ਇੱਕ ਸ਼ੂਗਰ ਦੇ ਜਿਹੜੇ ਮਰੀਜ਼ ਆ, ਉਹਨਾਂ ਲਈ ਨੁਸਖਾ ਦੇ ਦਿੰਦੇ ਆ ਕਿ ਮੇਥੀ 20 ਦਾਣੇ, ਕਲੌਂਜੀ 10 ਦਾਣੇ ਤੇ ਕਾਲੇ ਛੋਲੇ 40 ਦਾਣੇ ਪਾ ਕੇ ਰਾਤ ਨੂੰ ਭਿਓ ਕੇ ਰੱਖ ਦਿਓ ਕੰਚ ਦੇ ਗਲਾਸ 'ਚ। ਜਦੋਂ ਸਵੇਰੇ ਉਹ ਸੌਫਟ ਹੋ ਜਾਂਦੇ ਆ ਤਾਂ ਉਹਨਾਂ ਨੂੰ ਚਬਾ ਚਬਾ ਕੇ ਖਾਣਾ ਹੈ ਤੇ ਤੁਸੀਂ ਦੇਖਣਾ ਕਿ ਥੋੜ੍ਹੇ ਦਿਨਾਂ ਦੇ ਵਿੱਚ ਤੁਹਾਡੀ ਸ਼ੂਗਰ ਜਿਹੜੀ ਆ ਉਹ ਵੀ ਕੰਟਰੋਲ ਆ ਰਹੀ ਹੈ ਔਰ ਤੁਹਾਡੇ ਸਰੀਰ 'ਚ ਤਾਕਤ ਵੀ ਆ ਰਹੀ ਹੈ ਜੀ।
ਜੀ, ਤਾਂ ਇਹ ਸਾਡੇ ਨਾਲ ਮੌਜੂਦ ਸਨ ਵੈਦ ਸੁਭਾਸ਼ ਗੋਇਲ, ਜਿਨ੍ਹਾਂ ਨੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਆਯੁਰਵੈਦ ਬਾਰੇ, ਦਵਾਈਆਂ ਬਾਰੇ, ਤੇ ਜੇ ਤੁਹਾਨੂੰ ਸਿਹਤ ਦੀ ਕੋਈ ਵੀ ਸਮੱਸਿਆ ਆਉਂਦੀ ਹੈ ਤਾਂ ਤੁਸੀਂ ਉਹਨਾਂ ਦੇ ਨੁਸਖੇ ਅਪਣਾ ਸਕਦੇ ਹੋ, ਉਹਨਾਂ ਦੀਆਂ ਦਵਾਈਆਂ ਵੀ ਲੈ ਸਕਦੇ ਹੋ ਆਪਣੀ ਜ਼ਰੂਰਤ ਸੰਬੰਧੀ। ਤਾਂ ਅੱਜ ਉਹ ਪਹੁੰਚੇ ਹੋਏ ਨੇ ਮੋਹਾਲੀ ਦੇ ਫੇਜ਼ 1 ਗੁਰਦੁਆਰਾ 'ਚ। ਇੱਥੇ ਉਹ ਫ੍ਰੀ ਦਵਾਈਆਂ ਦਾ ਲੰਗਰ ਲਗਾ ਰਹੇ ਨੇ। ਜੇ ਤੁਸੀਂ ਉਹਨਾਂ ਨੂੰ ਮਿਲਣਾ ਚਾਹੋ ਤਾਂ ਇੱਥੇ ਆ ਕੇ ਜ਼ਰੂਰ ਮਿਲ ਸਕਦੇ ਹੋ। ਸਤਿ ਸ਼੍ਰੀ ਅਕਾਲ।